ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸ਼ਾ ਆਰੰਭ ਕਰਦੇ ਹਾਂ, ਜੇਹਾ ਬੀਜੈ ਸੋ ਲੁਣੈ। ਇਹ ਪਾਵਨ ਬਚਨ ਜਿਹੜੇ ਹਨ, 12 ਮਾਹ ਮਾਝ ਮਹਿਲਾ ਪੰਜਵਾਂ, ਘਰ ਚੌਥਾ ਸਿਰਲੇਖ ਥੱਲੇ ਜੋ ਬਾਣੀ 12 ਮਾਹ, 12 ਮਹੀਨਿਆਂ ਨੂੰ ਮੁੱਖ ਰੱਖ ਕੇ ਉਹਨਾਂ ਦੇ ਨਾਮ ਹੇਠ ਬਾਣੀ ਉਚਾਰਨ ਹੋਈ ਹੈ, ਉਹਦੇ ਵਿੱਚ ਭਾਦੋ ਮਹੀਨੇ ਦੇ ਸਿਰਲੇਖ ਹੇਠ ਜਿਹੜੀ ਭਾਦੋ ਮਹੀਨੇ ਦੀ ਰੁੱਤ ਨੂੰ ਮੁੱਖ ਰੱਖ ਕੇ ਜਿਹੜੇ ਸ਼ਬਦ ਉਚਾਰਨ ਹੋਇਆ ਹੈ, ਭਾਦੋ ਭਰਮ ਭੁਲਾਣਿਆ ਦੂਜੈ ਲੱਗਾ ਹੇਤ, ਇਸ ਸ਼ਬਦ ਦੀ ਪੰਕਤੀ ਹੈ। ਗੁਰੂ ਸਾਹਿਬ ਤੋਂ ਪਹਿਲਾਂ ਕਾਵਿ ਰਚਨਾ ਕਰਨ ਵਾਲੇ, ਗੀਤ ਸੰਗੀਤ ਲਿਖਣ ਵਾਲੇ ਜਿਹੜੇ ਸਨ, ਉਹ ਮੌਸਮਾਂ ਨੂੰ ਮੁੱਖ ਰੱਖ ਕੇ, ਮੌਸਮਾਂ ਦੇ ਉਤਾਰ ਚੜ੍ਹਾਅ ਨੂੰ ਮੁੱਖ ਰੱਖ ਕੇ ਆਪਣੇ ਦਿਲ ਦੇ ਭਾਵ ਜਿਹੜੇ ਹਨ ਪ੍ਰਗਟ ਕਰਦੇ ਸਨ। ਮਹੀਨਿਆਂ ਦੇ ਨਾਂ ਦੇ ਉੱਤੇ, ਵਾਰਾਂ ਦੇ ਨਾਂ ਦੇ ਉੱਤੇ, ਰੁੱਤਾਂ ਦੇ ਨਾਂ ਦੇ ਉੱਤੇ, ਮੌਸਮਾਂ ਦੇ ਨਾਂ ਦੇ ਉੱਤੇ ਕਾਵਿ ਰਚਨਾ ਕੀਤੀ ਜਾਂਦੀ ਸੀ। ਪਰ ਉਹ ਆਮ ਤੌਰ ਤੇ ਇਸ਼ਕ ਮਜਾਜ਼ੀ ਵਾਲੀ ਹੁੰਦੀ ਸੀ, ਦੁਨੀਆਦਾਰੀ ਨਾਲ ਜੋੜਨ ਵਾਲੀ ਹੁੰਦੀ ਸੀ। ਗੁਰੂ ਸਾਹਿਬ ਨੇ ਕਿਉਂਕਿ ਰੱਬੀ ਉਪਦੇਸ਼ ਦੇਣਾ ਸੀ, ਪ੍ਰਭੂ ਪਰਮਾਤਮਾ ਨਾਲ ਜੋੜਨਾ ਸੀ, ਇਸ ਲਈ ਇਸ ਤਰੀਕੇ ਨੂੰ, ਇਸ ਸ਼ੈਲੀ ਨੂੰ ਗੁਰੂ ਜੀ ਨੇ ਮਹੀਨੇ ਦੇ ਨਾਂ ਥੱਲੇ ਬਾਣੀ ਉਚਾਰਨ ਕਰਕੇ ਇਹਨਾਂ ਮਹੀਨਿਆਂ ਦੇ ਵਿੱਚ ਬਦਲਦੇ ਮੌਸਮਾਂ ਨੂੰ ਮੁੱਖ ਰੱਖ ਕੇ ਕਿਵੇਂ ਸਾਡੇ ਜੀਵਨ ਵਿੱਚ ਵੀ, ਸਾਡੇ ਮਨ ਵਿੱਚ ਵੀ ਉਤਾਰ ਚੜ੍ਹਾਅ ਆਉਂਦੇ ਨੇ, ਮੌਸਮ ਬਦਲਦੇ ਨੇ ਸਾਡੇ ਮਨ ਦੇ, ਸੋਚ ਦੇ, ਇਸ ਨੂੰ ਸਮਝਾਉਣ ਦਾ ਯਤਨ ਕੀਤਾ ਹੈ ਕਿ ਕਿਵੇਂ ਇਹਨਾਂ ਬਦਲਦੇ ਮੌਸਮਾਂ ਵਿੱਚ ਅਸੀਂ ਆਪਣੇ ਮਨ ਦਾ ਸੰਤੁਲਨ ਕਾਇਮ ਰੱਖ ਕੇ, ਆਪਣੇ ਜੀਵਨ ਦਾ ਮਨੋਰਥ ਮੁੱਖ ਰੱਖ ਕੇ ਆਪਣਾ ਜੀਵਨ ਜੀਵਣ ਦਾ ਯਤਨ ਕਰੀਏ, ਕਰਮ ਕਰਨ ਦਾ ਯਤਨ ਕਰੀਏ। ਇੱਥੇ ਸਾਡਾ ਗੁਰੂ ਸਾਹਿਬ ਦਾ ਮੰਤਵ ਕੋਈ ਮਹੀਨੇ ਨਾਲ ਜੋੜਨਾ ਨਹੀਂ ਸੀ ਵੀ ਕਿਹੜਾ ਮਹੀਨਾ ਚੰਗਾ ਤੇ ਕਿਹੜਾ ਮਹੀਨਾ ਮਾੜਾ ਹੈ, ਐਸਾ ਕੁਝ ਨਹੀਂ ਸੀ। ਜਿਹੜੀ ਵਾਰਾਂ ਦੇ ਹੇਠ ਸ਼ਬਦ ਉਚਾਰਨ ਹੋਏ, ਉੱਥੇ ਉਹਨਾਂ ਵਾਰਾਂ ਨਾਲ, ਸੋਮ, ਮੰਗਲ, ਬੁੱਧ ਨਾਲ ਕੋਈ ਸੰਬੰਧ ਨਹੀਂ ਸੀ। ਵੈਸੇ ਵੀ ਆਮ ਤੌਰ ਤੇ ਸਾਡੇ ਗੁਰੂ ਘਰਾਂ ਵਿੱਚ ਜਦੋਂ ਦੇਸੀ ਮਹੀਨਾ ਆਰੰਭ ਹੁੰਦਾ ਹੈ ਤੇ ਜਿਸ ਦਿਨ ਨੂੰ ਅਣਮਤੀ ਲੋਕ ਸੰਗਰਾਂਦ ਕਹਿੰਦੇ ਨੇ, ਉਸ ਦਿਨ ਵਿਸ਼ੇਸ਼ ਤੌਰ ਤੇ ਇਹ 12 ਮਾਹ ਵਿੱਚੋਂ ਇਹ ਸ਼ਬਦ ਪੜ੍ਹੇ ਜਾਂਦੇ ਨੇ, ਉਸ ਮਹੀਨੇ ਦੇ ਨਾਂ ਥੱਲੇ ਜਿਹੜਾ ਸ਼ਬਦ ਉਚਾਰਨ ਹੋਇਆ ਹੁੰਦਾ ਹੈ। ਆਮ ਤੌਰ ਤੇ ਸੰਗਤਾਂ ਇਸ ਕਿਸਮ ਦੇ ਵਹਿਮ ਵਿੱਚ ਪਈਆਂ ਹੋਈਆਂ ਨੇ ਕਿ ਵੀ ਕਿਸੇ ਚੰਗੇ ਬੰਦੇ ਦੇ ਮੂੰਹ ਮਹੀਨਾ ਸੁਣੀਏ, ਤੋ ਐਸੇ ਵਹਿਮ ਨੂੰ ਪਾਲ ਬੈਠਦੀਆਂ ਨੇ। ਉਹ ਮਹੀਨੇ ਦੇ ਉਸ ਨਾਂ ਹੇਠ ਜਿਹੜਾ ਸ਼ਬਦ ਉਚਾਰਨ ਹੋਇਆ, ਉਸ ਸ਼ਬਦ ਚੋਂ ਕੀ ਉਪਦੇਸ਼ ਮਿਲਿਆ, ਉਸ ਪਾਸੇ ਬਹੁਤ ਸਾਡਾ ਘੱਟ ਧਿਆਨ ਜਾਂਦਾ ਹੈ। ਬਸ ਕਿਹੜੇ ਦੇ ਮੂੰਹ ਸ਼ਬਦ ਸੁਣਿਆ, ਲਫ਼ਜ਼ ਮਹੀਨੇ ਦਾ ਸੁਣਿਆ ਤਾਂ ਬਸ ਉੱਠ ਕੇ ਚਾਲੇ ਪਾ ਦਿੰਦੇ ਨੇ ਕਈ, ਬਸ ਇਸੇ ਵਿੱਚ ਹੀ ਸ਼ਾਨ ਸਮਝਦੇ ਨੇ। ਐਸਾ ਨਹੀਂ ਹੈ। ਅਸੀਂ ਇੱਥੇ ਮਹੀਨਿਆਂ ਦੇ ਨਾਂ ਨਾਲ ਨਹੀਂ ਜੁੜਨਾ, ਵਿਸਾਖ, ਜੇਠ, ਹਾੜ, ਭਾਦੋ ਦੇ ਨਾਂ ਨਾਲ ਨਹੀਂ ਜੁੜਨਾ। ਉਸ ਮਹੀਨੇ ਦੇ ਨਾਂ ਹੇਠ ਜਿਹੜਾ ਸ਼ਬਦ ਉਚਾਰਨ ਹੈ, ਸ਼ਬਦ 'ਚ ਗੁਰੂ ਜੀ ਕੀ ਉਪਦੇਸ਼ ਦੇ ਰਹੇ ਨੇ, ਜੁੜਨਾ ਉਹਦੇ ਨਾਲ ਹੈ। ਉਹਦੇ ਨਾਲ ਜੁੜ ਕੇ ਆਪਣੇ ਮਾਨਸਿਕ ਸੰਤੁਲਨ ਨੂੰ ਦੁਨਿਆਵੀ ਉਤਰਾਓ ਚੜ੍ਹਾਓ, ਦੂਜੇ ਭਾਵ ਮੋਹ ਮਾਇਆ ਤੋਂ ਮੁਕਤ ਕਰਕੇ ਪ੍ਰਭੂ ਦੀ ਪ੍ਰੀਤ ਆਪਣੇ ਅੰਦਰ ਪੈਦਾ ਕਰਨੀ ਹੈ। ਇਹਨਾਂ ਮਹੀਨਿਆਂ ਵਿੱਚ ਆਮ ਤੌਰ ਤੇ ਇਨਸਾਨ ਨੂੰ ਇੱਕ ਜੀਵ ਇਸਤਰੀ ਦੇ ਰੂਪ ਵਿੱਚ ਰੱਖ ਕੇ ਉਸ ਪਰਮਾਤਮਾ ਨੂੰ ਪਤੀ ਪਰਮਾਤਮਾ ਜਾਣ ਕੇ ਇਸ ਰੂਪ ਵਿੱਚ ਵਿਚਾਰ ਕੀਤੀ ਗਈ ਹੈ। ਜਿਵੇਂ ਇੱਕ ਦੁਨਿਆਵੀ ਇਸਤਰੀ ਆਪਣੇ ਪਤੀ ਲਈ ਜੋ ਭਾਵਨਾਵਾਂ ਰੱਖਦੀ ਹੈ, ਉਸੇ ਤਰ੍ਹਾਂ ਦਾ ਖਿਆਲ ਇਹਦੇ ਵਿੱਚ ਦੇ ਕੇ ਗੁਰੂ ਜੀ ਨੇ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਉਂਝ ਕੋਈ ਮਹੀਨਾ ਚੰਗਾ, ਕੋਈ ਮਹੀਨਾ ਮਾੜਾ, ਕੋਈ ਰੁੱਤ ਮਾੜੀ ਹੈ ਜੇ ਚੰਗੀ ਜੇ, ਕਿਹੜੇ ਮੂੰਹ ਸੁਣੀ ਹੈ, ਇਸ ਗੱਲ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ। ਇਹੋ ਹੀ ਗੱਲ ਇਹਨਾਂ ਮਹੀਨਿਆਂ ਦੇ ਆਖਿਰ ਦੇ ਵਿੱਚ ਵੀ ਦ੍ਰਿੜ ਕਰਵਾਈ ਗਈ ਹੈ। ਮਾਹ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ਼ ਦਾਨ, ਕਿਰਪਾ ਕਰੋ ਹਰੇ। ਬਈ ਉਹਨਾਂ ਲਈ ਮਾਹ ਦਿਵਸ ਮੂਰਤ ਸਭ ਭਲੇ ਹੀ ਨੇ, ਜਿਨ੍ਹਾਂ ਉੱਤੇ ਪ੍ਰਭੂ ਮਿਹਰ ਦੀ ਨਜ਼ਰ ਕਰਦਾ ਹੈ। ਪਰਮਾਤਮਾ ਦੀ ਮਿਹਰ ਦੀ ਨਜ਼ਰ, ਉਹਦੇ ਦਰਸ਼ ਦਾ ਦਾਨ ਮੰਗਣਾ ਚਾਹੀਦਾ ਹੈ। ਤੋ ਇਸ ਮਹੀਨੇ ਦੇ ਆਰੰਭ ਵਿੱਚ ਜੋ ਭਾਦੋ ਲਫ਼ਜ਼ ਆਇਆ ਹੈ, ਇਹ ਕੇਵਲ ਉਹ ਇੱਕ ਸ਼ੈਲੀ ਵਰਤੀ ਗਈ ਹੈ ਕਾਵਿ ਰਚਨਾ ਦੀ। ਭਾਦੋ ਭਰਮ ਭੁਲਾਣੀਆਂ, ਦੂਜਾ ਲੱਗਾ ਹੇਤ। ਇਸ ਮਹੀਨੇ ਦੀ ਸੋਹਣੀ ਰੁੱਤ, ਜਿਹਦੇ ਵਿੱਚ ਨਾ ਬਹੁਤੀ ਜ਼ਿਆਦਾ ਗਰਮੀ, ਨਾ ਬਹੁਤੀ ਠੰਡ, ਉਹ ਬਾਰਿਸ਼ਾਂ ਵੀ ਸ਼ੁਰੂ ਹੋ ਜਾਂਦੀਆਂ ਨੇ ਤੇ ਕੁਝ ਅਤੀ ਦੀ ਗਰਮੀ ਕੋਲੋਂ ਵੀ ਸਰੀਰ ਨੂੰ ਰਾਹਤ ਮਿਲਦੀ ਹੈ। ਐਸੀ ਸੁਹਾਣੀ ਰੁੱਤ ਵਿੱਚ ਵੀ ਜਿਹੜੀਆਂ ਭਰਮ ਭੁਲੇਖੇ 'ਚ ਰਹੀਆਂ, ਦੁਨੀਆਦਾਰੀ ਦੂਜੇ ਲੱਗਾ ਹੇਤ, ਦੂਜਾ ਭਾਵ ਪ੍ਰਭੂ ਦਾ ਪਿਆਰ ਛੱਡ ਕੇ ਸੰਸਾਰੀ ਮੋਹ ਮਾਇਆ ਦੇ ਪਿਆਰ ਵਿੱਚ, ਦੂਜੇ ਭਾਵ ਵਿੱਚ ਜਿਹੜੀਆਂ ਉਲਝੀਆਂ ਰਹੀਆਂ, ਇਸ ਭਰਮ ਭੁਲੇਖੇ 'ਚ ਰਹੀਆਂ ਕਿ ਇੱਧਰੋਂ ਸੁੱਖ ਮਿਲੇਗਾ। ਲੱਖ ਸ਼ਿੰਗਾਰ ਬਣਾਇਆ ਕਾਰਜ ਨਹੀਂ ਕੇਤ। ਉਹੋ ਜਿਹੀ ਜਿਵੇਂ ਜੀਵ ਇਸਤਰੀਆਂ, ਉਹ ਕੋਈ ਔਰਤ ਲੱਖਾਂ ਸ਼ਿੰਗਾਰ ਬਣਾਏ ਪਰ ਪਤੀ ਨੂੰ ਪ੍ਰਸੰਨ ਨਾ ਕਰ ਸਕੇ, ਕਿਸੇ ਕੰਮ ਨਹੀਂ ਹੁੰਦਾ। ਇਸ ਤਰ੍ਹਾਂ ਇਹ ਸਾਡੇ ਦੁਨਿਆਵੀ ਸੁੱਖ ਸੁਵਿਧਾਵਾਂ, ਦੁਨਿਆਵੀ ਮੌਜਾਂ ਮਸਤੀਆਂ, ਇਹ ਸਾਡੇ ਹਾਰ ਸ਼ਿੰਗਾਰ, ਸੋਹਣੇ ਪਹਿਨਣੇ, ਸੋਹਣੇ ਖਾਣੇ, ਇਹ ਸਭ ਲੱਖ ਸ਼ਿੰਗਾਰ ਬਣਾਇਆ ਕਾਜ ਨਹੀਂ ਕੇਤ, ਕਿਸੇ ਕੰਮ ਨਹੀਂ ਆਏ, ਕਿਉਂਕਿ ਸਾਡਾ ਅਸਲੀ ਕਾਜ ਹੀ ਕੁਝ ਹੋਰ ਸੀ। ਕਿਉਂਕਿ ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਅਸਲੀ ਗੱਲ ਉਹ ਸੀ, ਉਹਨੂੰ ਛੱਡ ਕੇ ਭਰਮ ਭੁਲੇਖੇ ਵਿੱਚ ਪੈ ਗਈ। ਜਿਤ ਦਿਨ ਦੇਹ ਬਿਨਸੀ ਤਿਤ ਵੇਲੇ ਕੈਸਨ ਪ੍ਰੇਤ। ਇਸ ਦੂਜੇ ਭਾਵ ਵਿੱਚ ਪਏ ਹੋਏ ਜੀਵ ਦੀ ਜਦੋਂ ਇਹ ਦੇਹ ਬਿਨਸਦੀ ਹੈ ਤੇ ਅੰਦਰੋਂ ਜੀਵ ਆਤਮਾ ਜੋ ਹੈ ਉਹ ਸਰੀਰ ਦਾ ਤਿਆਗ ਕਰਦਾ ਹੈ। ਪਕੜ ਚਲਾਇਨ ਦੂਤ ਜਮ ਕਿਸੈ ਨਾ ਦੇਣੀ ਭੇਤ। ਉਹ ਜਿਹੜੀ ਰੱਬੀ ਸ਼ਕਤੀ ਆ ਕੇ ਸਰੀਰ ਚੋਂ ਆਤਮਿਕ ਜੋਤ ਨੂੰ ਸਰੀਰ ਤੋਂ ਵੱਖ ਕਰਦੀ ਹੈ, ਉਹ ਕੋਈ ਭੇਤ ਨਹੀਂ ਦਿੰਦੀ। ਪਰਮਾਤਮਾ ਵੱਲੋਂ ਉਸ ਹੁਕਮ ਦਾ ਕੋਈ ਸਮਝ ਨਹੀਂ ਆਉਂਦੀ ਕਿ ਕਿਹੜੇ ਵੇਲੇ ਕਿਹੜੀ ਟਾਈਮ ਉਹ ਘੜੀ ਆ ਜਾਣੀ ਹੈ। ਛੱਡ ਖੜੋਤੇ ਖਿਨੇ ਮਾਹਿ ਜਿਨ ਸਿਉ ਲੱਗਾ ਹੇਤ। ਤੇ ਜਿਸ ਦੂਜੇ ਭਾਵ, ਦੂਜੇ ਪਿਆਰ ਦਾ ਮੋਹ ਜੋ ਪਿਆ ਹੋਇਆ ਸੀ, ਹੇਤ ਪਿਆ ਹੋਇਆ ਸੀ, ਉਹ ਸਾਰੇ ਇੱਕ ਪਾਸੇ ਹੋ ਜਾਂਦੇ ਨੇ। ਨਾ ਤੇ ਉਹ ਧਨ ਦੌਲਤ ਹੁਣ ਨਾਲ ਸਾਥ ਦਿੰਦਾ ਹੈ, ਨਾ ਜ਼ਮੀਨ ਜਾਇਦਾਦਾਂ, ਨਾ ਮਲਕੀਅਤਾਂ, ਇਹ ਸਭ ਕੁਝ ਛੱਡ ਦਿੰਦੇ, ਨਾ ਹੀ ਰਿਸ਼ਤੇ ਨਾਤੇ ਜਿਨ੍ਹਾਂ ਦੇ ਮੋਹ ਵਿੱਚ ਉਲਝਿਆ ਹੋਇਆ ਬੰਦਾ ਦੂਜੇ ਭਾਵ ਵਾਲੇ ਪਾਸੇ ਲੱਗਾ ਹੋਇਆ, ਭਰਮ ਭੁਲੇਖੇ ਵਿੱਚ ਪਿਆ ਹੋਇਆ, ਪ੍ਰਭੂ ਪਿਆਰ ਨੂੰ ਭੁੱਲ ਬੈਠਾ ਸੀ। ਉਹ ਸਾਰੇ ਛੱਡ ਖੜੋਤੇ ਖਿਨੇ ਮਾਹਿ ਜਿਨ ਸਿਉ ਲੱਗਾ ਹੇਤ। ਜਿਨ੍ਹਾਂ ਨਾਲ ਮੋਹ ਪਿਆ ਹੋਇਆ ਸੀ, ਉਹ ਸਾਰੇ ਛੱਡ ਕੇ ਇੱਕ ਪਾਸੇ ਖੜ੍ਹੇ ਹੋ ਜਾਂਦੇ ਨੇ, ਸੋਚਦੇ ਨੇ, ਬਸ ਉਡੀਕਦੇ ਨੇ ਕਿ ਇਹ ਸਵਾਸ ਨਿਕਲ ਜਾਣੇ ਨੇ ਹੁਣ, ਬਸ ਇਹਦੀ ਜ਼ਿੰਦਗੀ ਖਤਮ ਹੈ। ਪਰ ਜਿਹੜਾ ਜਾ ਰਿਹਾ ਉਹ ਹੱਥ ਮਰੋੜੈ ਤਨ ਕੰਪੇ ਸਿਆਹੁ ਹੋਇਆ ਸੇਤ।
ਉਹ ਦੁਨੀਆਦਾਰ ਬੰਦਾ ਹੱਥ ਮਲਦਾ ਹੈ, ਉਹਦਾ ਤਨ ਸਰੀਰ ਦੁਖੀ ਹੁੰਦਾ ਹੈ, ਕਦੇ ਰੰਗ ਸੇਤ ਤੇ ਕਦੇ ਕਾਲਾ, ਸਿਆਹ ਤੇ ਕਦੇ ਕਾਲਾ, ਕਦੇ ਕਾਲਾ ਰੰਗ ਤੇ ਕਦੇ ਚਿੱਟਾ ਰੰਗ ਫਿਰਦਾ, ਭਾਵ ਡਰਦਾ ਹੈ, ਕਿਉਂਕਿ ਉਸਨੇ ਬਹੁਤ ਸਾਰੇ ਇਨਸਾਨਾਂ ਨੂੰ ਆਪਣੀ ਅੱਖੀਂ ਮਰਦਿਆਂ, ਸੰਸਕਾਰ ਹੁੰਦੇ ਦੇਖੇ ਹੁੰਦੇ ਨੇ ਤੇ ਉਹ ਸਰੀਰ ਕਰਕੇ ਉਹ ਅਲੋਪ ਹੋ ਜਾਂਦੇ ਨੇ। ਸਰੀਰ ਬਿਨਸ ਜਾਂਦਾ ਤੇ ਸਰੀਰ ਦਾ ਜੋ ਉਹਦਾ ਸੰਸਕਾਰ ਵਗੈਰਾ ਕਰਕੇ ਕਰਮ ਕਰ ਦਿੱਤੇ ਜਾਂਦੇ ਨੇ। ਉਹ ਵੀ ਸੋਚਦਾ ਵੀ ਉਸ ਦੀ ਹਸਤੀ ਖਤਮ ਹੋ ਗਈ, ਮੇਰੀ ਵੀ ਹੁਣ ਹਸਤੀ ਖਤਮ ਹੋ ਜਾਣੀ ਹੈ। ਉਹ ਆਪਣੀ ਹੋਂਦ ਕੇਵਲ ਆਪਣੇ ਸਰੀਰ ਤੱਕ ਹੀ ਸੀਮਤ ਰੱਖਦਾ ਹੈ, ਇਸ ਲਈ ਉਹ ਸੋਚਦਾ ਕਿ ਹੁਣ ਮੈਂ ਵੀ ਖਤਮ ਹੋ ਜਾਵਾਂਗਾ, ਇਸ ਲਈ ਡਰਦਾ ਹੈ। ਫਿਰ ਉਹ ਤੜਫਦਾ ਹੈ, ਕਲਪਦਾ ਹੈ ਉਸ ਵੇਲੇ। ਹੁਣ ਕਰੇ ਕੀ? ਉਸਨੇ ਆਤਮਿਕ ਜ਼ਿੰਦਗੀ ਨੂੰ ਸਮਝਿਆ ਹੀ ਨਹੀਂ, ਕੇਵਲ ਸਰੀਰਕ ਜ਼ਿੰਦਗੀ ਜਿਉਂਦਾ ਰਿਹਾ। ਸਰੀਰ ਅਲੋਪ ਹੋਣ ਲੱਗ ਪਿਆ, ਸਰੀਰ ਦਾ ਨਾਸ਼ ਹੋਣ ਲੱਗ ਪਿਆ, ਇਸ ਲਈ ਉਹ ਤੜਫਦਾ ਹੈ। ਹੁਣ ਜੋ ਸੁਭਾਅ ਉਹਨੇ ਆਪਣਾ ਬਣਾਇਆ ਸੀ, ਜੋ ਕਰਮ ਆਪਣੇ ਕੀਤੇ ਸਨ ਸੰਸਾਰੀ ਮੋਹ ਮਾਇਆ ਵਾਲੇ, ਦੂਜੇ ਭਾਵ ਵਾਲੇ, ਉਹ ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਹੁਣ ਐਸੀ ਬੀਜ ਬੀਜੇ ਸੀ, ਮਨ ਵਿੱਚ ਐਸੀ ਸੋਚ ਬੀਜੀ ਸੀ ਕਿ ਸਰੀਰ, ਦੇਹ ਦੇ ਆਸ ਇਹਦੇ ਨਾਲ ਜੁੜਿਆ ਰਿਹਾ, ਆਪਣਾ ਆਪਾ ਸਰੀਰ ਨੂੰ ਸਮਝਦਾ ਰਿਹਾ। ਸਰੀਰ ਦੇ ਬਿਨਸਣ ਤੇ ਫਿਰ ਉਹ ਦੁਖੀ ਹੁੰਦਾ ਹੈ, ਪਰੇਸ਼ਾਨ ਹੁੰਦਾ ਹੈ, ਕਲਪਦਾ, ਤੜਫਦਾ ਹੈ। ਫਿਰ ਉਹ ਹੰਸ ਚਲਸੀ ਡੁੰਮਣਾ ਇਹ ਤਨ ਢੇਰੀ ਥੀਸੀ। ਤਨ ਢੇਰੀ ਹੋ ਜਾਂਦਾ ਹੈ ਤੇ ਜੀਵਾਤਮਾ ਰੂਪੀ ਹੰਸ ਉਹ ਦੁਚਿੱਤੇ ਪਾਣੀ ਤੜਫਦਾ ਤੜਫਦਾ ਸੰਸਾਰ ਤੋਂ ਜਾਂਦਾ, ਨਹੀਂ ਜਾਣਾ ਚਾਹੁੰਦਾ, ਪਰ ਜਾਣਾ ਪੈਂਦਾ ਰੱਬੀ ਹੁਕਮ ਅਨੁਸਾਰ। ਫਿਰ ਉਹ ਜੇਹਾ ਬੀਜੈ ਸੋ ਲੁਣੈ, ਉਹ ਜੋ ਉਸਨੇ ਬੀਜ ਬੀਜਿਆ, ਉਹ ਹੀ ਉਸ ਬੀਜ ਦਾ ਫਲ ਕੱਟਣਾ ਹੈ। ਕਰਮਾ ਸੰਦੜਾ ਖੇਤ, ਇਹ ਸੰਸਾਰ, ਇਹ ਸਰੀਰ ਹੈ ਹੀ ਕਰਮਾਂ ਦਾ ਖੇਤ ਸੀ। ਕਰਮ ਕਿਹੜੇ ਕਰਨੇ ਚਾਹੀਦੇ ਸਨ ਤੇ ਕਿਹੜੇ ਕਰਦਾ ਰਿਹਾ, ਕੇਵਲ ਦੂਜੇ ਭਾਵ ਵਾਲੇ ਕਰਮ ਕਰਦਾ ਰਿਹਾ। ਉਹਨੇ ਨਾਮ ਵਾਲੇ ਕੋਈ ਕਰਮ, ਗੁਰਮਤਿ ਵਾਲੇ ਕੋਈ ਕਰਮ ਨਾ ਕੀਤੇ। ਇਸ ਕਾਰਨ ਆਖਰੀ ਟਾਈਮ ਉਹਦੀ ਅਵਸਥਾ ਇਹ ਦਰਦਨਾਕ ਬਣ ਗਈ। ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਥ ਪ੍ਰਭ ਦੇਤ। ਇਸ ਲਈ ਨਾਨਕ ਪ੍ਰਭੂ ਦੀ ਸ਼ਰਨ ਵਿੱਚ ਹੈ। ਹੇ ਨਾਨਕ, ਪ੍ਰਭੂ ਦੀ ਸ਼ਰਨ ਹੀ ਉਹ ਇੱਕ ਐਸਾ ਜਹਾਜ਼ ਹੈ, ਚਰਨ ਬੋਹਿਥ, ਪ੍ਰਭੂ ਦੇ ਸੋਹਣੇ ਚਰਨਾਂ ਦਾ ਬੋਹਿਥ ਜਹਾਜ਼ ਇੱਕ ਐਸਾ ਹੈ, ਉਹ ਪ੍ਰਭੂ ਨੇ ਦਿੱਤਾ ਹੈ। ਸੇ ਭਾਦੋ ਨਰਕ ਨਾ ਪਾਈਏ, ਗੁਰ ਰਖਣ ਵਾਲਾ ਹੇਤ। ਇਹੋ ਜਿਹੇ ਬੰਦੇ ਜਿਹੜੇ ਗੁਰੂ ਦੇ ਚਰਨਾਂ ਨੂੰ ਆਪਣਾ ਜਹਾਜ਼ ਬਣਾ ਲੈਂਦੇ ਨੇ, ਗੁਰੂ ਦੀ ਬਾਣੀ ਅਨੁਸਾਰ ਜੀਵਨ ਜਿਉਂਦੇ ਨੇ, ਇਹ ਕਰਮ ਕਰਦੇ ਨੇ, ਉਹਨਾਂ ਨੂੰ ਫਿਰ ਉਹ ਨਰਕ ਵਿੱਚ ਨਹੀਂ ਪੈਂਦੇ। ਉਹ ਦੁੱਖਾਂ ਕਲੇਸ਼ਾਂ ਇਸ ਤਰ੍ਹਾਂ ਦੁਖੀ ਹੋ ਕੇ ਸਰੀਰ ਤਿਆਗ ਨਹੀਂ ਕਰਦੇ, ਬਲਕਿ ਉਹ ਤੇ ਸਮਝਦੇ ਨੇ ਕਿ ਇਸ ਸਰੀਰ ਨੂੰ ਤਿਆਗ ਕੇ ਬਾਬਾ ਅਬ ਨਾ ਬਸੂੰ ਇਹ ਗਾਉਂ, ਘੜੀ ਘੜੀ ਕੈ ਲੇਖਾ ਮੰਗੈ ਕਾਹੇ ਚੇਤੂ ਨਾਉ। ਉਹ ਤੇ ਸਰੀਰ ਵਿੱਚ ਰਹਿ ਕੇ ਜਿਹੜਾ ਇਤਨਾ ਜੰਗ ਲੜਨਾ ਪੈਂਦਾ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਿਸ਼ੇ ਵਿਕਾਰਾਂ ਨਾਲ, ਤੇ ਆਪਣੇ ਮਨ ਨੂੰ ਸੁਚੇਤ ਕਰਕੇ ਬਚਾ ਕੇ ਰੱਖਣਾ ਪੈਂਦਾ ਹੈ, ਨਾਮ ਬਾਣੀ ਦਾ ਅਭਿਆਸ ਕਰਨਾ ਪੈਂਦਾ ਹੈ। ਇਸ ਸਰੀਰ ਚੋਂ ਹਮੇਸ਼ਾ ਲਈ ਖਲਾਸ ਹੋ ਕੇ ਪ੍ਰਭੂ ਦੀ ਜੋਤ ਵਿੱਚ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ ਵਾਲੀ ਅਵਸਥਾ 'ਤੇ ਪਹੁੰਚਣਾ ਚਾਹੁੰਦੇ ਨੇ। ਤੇ ਇਹੋ ਜਿਹੇ ਬੰਦੇ ਸੇ ਭਾਦੋ ਨਰਕ ਨਾ ਪਾਈਏ, ਉਹ ਨਰਕਾਂ 'ਚ ਨਹੀਂ ਪੈਂਦੇ, ਗੁਰ ਰੱਖਣ ਵਾਲਾ ਹੇਤ। ਕਿਉਂਕਿ ਉਹਨਾਂ ਨੇ ਜਿਹੜਾ ਦੂਜਾ ਲੱਗਾ ਹੇਤ ਸੀ, ਉਹਦਾ ਤਿਆਗ ਕਰਕੇ ਗੁਰ ਰੱਖਣ ਵਾਲਾ ਹੇਤ ਕੀਤਾ ਹੈ। ਦੁਨਿਆਵੀ ਪਿਆਰ ਮੋਹ ਚੋਂ ਉੱਪਰ ਉੱਠ ਕੇ ਪ੍ਰਭੂ ਨਾਲ ਪਿਆਰ ਪੈਦਾ ਕੀਤਾ ਸੀ। ਇਸ ਲਈ ਉਹਨਾਂ ਦੀ ਆਖਰੀ ਅਵਸਥਾ ਇਹ ਨਹੀਂ ਬਣੀ, ਹੱਥ ਮਰੋੜੇ ਤਨ ਕੱਪੇ ਸਿਉ ਹੋਇਆ ਸੇਤ ਵਾਲੀ ਅਵਸਥਾ ਨਹੀਂ ਬਣੀ। ਉਹ ਬੜੇ ਆਰਾਮ ਨਾਲ ਸਰੀਰ ਦਾ ਤਿਆਗ ਕਰਕੇ ਆਪਣੀ ਰੱਬੀ ਜੋਤ ਵਿੱਚ ਸੁਰਤੀ ਜੋੜ ਕੇ ਉਹਦੀ ਜਾ ਕੇ ਲੀਨ ਹੁੰਦੇ ਨੇ। ਇਹ ਹੁਣ ਇੱਥੋਂ ਇਹ ਸਪਸ਼ਟ ਹੋਇਆ ਕਿ ਇਨਸਾਨ ਜੈਸੇ ਕਰਮ ਕਰਦਾ ਹੈ, ਉਹਨਾਂ ਕਰਮਾਂ ਦੇ ਆਧਾਰ ਤੇ ਉਹ ਕਰਮ ਤੇ ਕਰਦਾ ਸੋਚ ਅਨੁਸਾਰ। ਪਹਿਲੇ ਮਨ 'ਚ ਸੋਚ ਬਣਦੀ ਹੈ, ਉਹਦਾ ਇਹ ਭਰਮ ਵਾਲੀ ਸੋਚ ਬਣਦੀ ਹੈ ਕਿ ਇਹ ਸੰਸਾਰ ਮੈਨੂੰ ਸੁੱਖ ਦੇਵੇਗਾ, ਧੀਆਂ ਪੁੱਤਰ ਰਿਸ਼ਤੇ ਨਾਤੇ ਇਹ ਮੇਰੇ ਨੇ, ਮੈਨੂੰ ਸੁੱਖ ਦੇਣਗੇ, ਇਹ ਦੁਨੀਆਵੀ ਸ਼ੋਹਰਤਾਂ ਮੈਨੂੰ ਸੁੱਖ ਦੇਣਗੀਆਂ, ਇਹਨਾਂ 'ਚੋਂ ਸੁੱਖ ਭਾਲਦਾ ਫਿਰਦਾ ਹੈ, ਦੂਜੇ ਮੋਹ ਵਿੱਚ ਪਿਆ ਹੋਇਆ। ਤੇ ਇਹ ਜਦੋਂ ਸੋਚ ਐਸੀ ਬਣਦੀ ਹੈ, ਐਸੀ ਸੋਚ ਫਿਰ ਕਰਮ ਵੀ ਵੈਸੀ ਹੀ ਕਰਵਾਉਂਦੀ ਹੈ, ਸੰਸਾਰ ਨਾਲ ਹੀ ਪਲਚਾਉਂਦੀ ਹੈ। ਤੇ ਸੰਸਾਰ ਨਾਲ ਪਲਚ ਪਲਚ ਕੇ ਉਹ ਪਰਮਾਤਮਾ ਨਾਮ ਨੂੰ ਭੁੱਲ ਜਾਂਦਾ ਹੈ। ਐਸਾ ਨਹੀਂ ਹੈ ਕਿ ਰਿਸ਼ਤੇ ਨਾਤੇ ਨਾਲ ਨਿਭਣਾ ਧਰਮ ਨਹੀਂ ਹੈ ਜਾਂ ਦੁਨੀਆਦਾਰੀ ਨਾਲ ਚੱਲਣਾ ਸਾਡਾ ਧਰਮ ਨਹੀਂ। ਦੁਨੀਆਦਾਰੀ ਨਾਲ ਵੀ ਚੱਲਣਾ ਹੈ, ਰਿਸ਼ਤੇ ਨਾਤੇ ਨਾਲ ਵੀ ਨਿਭਣਾ ਹੈ। ਧਨ ਦੌਲਤ ਕਮਾਉਣਾ, ਉਦਮ ਕਰੇਂਦੇ ਜੀਅ ਤੁ ਕਮਾਵਦਿਆਂ ਸੁਖ ਭੁੰਚ ਵਾਲਾ ਮਾਰਗ ਹੈ ਗੁਰਮਤਿ ਦਾ। ਇੱਥੇ ਸਤਿਗੁਰ ਪੂਰਾ ਭੇਟੀਐ ਹੋਵੈ ਪੂਰੀ ਜੁਗਤ, ਹੱਸਣ ਦੇ, ਖੇਲਣ ਦੇ, ਪਹਿਨਣ ਦੇ, ਖਾਵਣ ਦੇ ਵਿੱਚ ਹੀ ਹੋਵੈ, ਮੁਕਤ ਵਾਲਾ ਮਾਰਗ ਹੈ। ਲੇਕਿਨ ਕੇਵਲ ਇਸੇ ਪਾਸੇ ਲੱਗ ਕੇ ਰਹਿ ਜਾਣਾ ਕਿ ਰੱਬੀ ਪਿਆਰ ਵਾਲੇ ਪਾਸੇ ਮੁੜਨਾ ਹੀ ਨਾ, ਕਿ ਦੂਜਾ ਲੱਗਾ ਹੇਤ ਹੀ ਲੱਗਾ ਰਿਹਾ, ਤਾਂ ਇਹ ਫਿਰ ਕਰਮ ਜਿਹੜੇ ਨੇ ਸਾਡੇ, ਇਹ ਕਰਮ ਸਾਨੂੰ ਆਖਰੀ ਟਾਈਮ ਫਿਰ ਤੜਫਾਉਂਦੇ ਨੇ, ਕਲਪਾਉਂਦੇ ਨੇ। ਬੰਦਾ ਜਿਉਂਦੇ ਜੀ ਵੀ ਬੰਦਾ ਸੁਖੀ ਨਹੀਂ ਹੁੰਦਾ। ਜਿਉਂਦੇ ਜੀ ਵੀ ਜਿੰਨਾ ਚਿਰ ਸੁੱਖ ਲੱਭਦਾ ਫਿਰਦਾ ਹੈ, ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨਮ ਜਨਮ ਕੀ, ਦੁਆਰੇ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਜਿਉਂਦੇ ਵੀ ਸੁੱਖ ਨਹੀਂ ਹੁੰਦਾ ਤੇ ਸਰੀਰ ਤਿਆਗੇ ਵੀ ਤੜਪਦਾ ਕਲਪਦਾ ਹੀ ਦੁਨੀਆ ਤੋਂ ਜਾਂਦਾ ਹੈ। ਇਸ ਲਈ ਭਾਈ ਇਹ ਅਸੀਂ ਸਮਝੀਏ ਕਿ ਸਾਡੇ ਮਨ ਦੀ ਸੋਚ ਕੈਸੀ ਹੋਣੀ ਚਾਹੀਦੀ ਹੈ, ਕਿਹੜੇ ਕਰਮਾਂ ਵੱਲ ਸਾਨੂੰ ਪ੍ਰੇਰਦੀ ਹੈ, ਕੇਵਲ ਦੁਨੀਆਦਾਰੀ ਦੇ ਦੂਜੇ ਭਾਵ ਵਾਲੇ, ਦੂਜੇ ਹੇਤ ਵਾਲੇ ਜਾਂ ਰੱਬੀ ਪਿਆਰ ਵਾਲੇ, ਰੱਬੀ ਹੇਤ ਵਾਲੇ। ਇਹ ਇਨਸਾਨ ਨੂੰ ਪੜਤਾਲਣਾ ਬੜੀ ਜ਼ਰੂਰੀ ਹੈ। ਇਹ ਮਨ ਦੀ ਖੋਜ ਕਰਨੀ, ਜਿਹੜੇ ਬੰਦੇ ਖੋਜ ਦਿਲ ਹਰ ਰੋਜ਼, ਨਾ ਪਰ ਪਰੇਸ਼ਾਨੀ ਮਾਹਿ। ਅਗਰ ਸਾਡੀ ਸੋਚ ਨਾਮ ਬਾਣੀ ਵਾਲੀ ਹੈ ਤੇ ਨਾਮ ਬਾਣੀ ਦੀ ਰਹਿਬਰੀ ਵਿੱਚ ਅਸੀਂ ਕਰਮ ਕਰਦੇ ਹਾਂ, ਉਹ ਕਰਮ ਸਾਡੇ ਧਰਮ ਦੇ ਹੋਣਗੇ। ਜਿਹੜੇ ਕਰਮ ਅਸੀਂ ਕੇਵਲ ਆਪਣੇ ਮਨ ਦੀ ਸੋਚ ਜਾਂ ਦੂਜਿਆਂ ਤੋਂ ਜਿਹੜੇ ਸਿੱਖਦੇ ਹਾਂ, ਚਾਹੇ ਦੂਜੇ ਮਨਮੁਖੀ ਹੋਣ, ਉਸ ਸੋਚ ਅਨੁਸਾਰ ਫਿਰ ਜਿਹੜੇ ਅਸੀਂ ਕਰਮ ਕਰਦੇ ਹਾਂ, ਉਹ ਕਰਮ ਸਾਨੂੰ ਦੁਖੀ ਕਰਦੇ ਨੇ। ਫਿਰ ਹੱਥ ਮਰੋੜੇ ਤਨ ਕੱਪੇ ਸਿਉ ਹੋਇਆ ਸੇਤ ਵਾਲਾ ਬੀਜ ਜਿਹੜਾ ਬੀਜਿਆ ਸੀ, ਉਹ ਹੀ ਫਿਰ ਮੁੜ ਕੇ ਕੱਟਣਾ ਪੈਂਦਾ ਹੈ ਤੇ ਤੜਫਦੇ ਕਲਪਦੇ ਇਸ ਸਰੀਰ ਦਾ ਤਿਆਗ ਕੀਤਾ ਜਾਂਦਾ ਹੈ। ਮੌਤ ਕੋਲੋਂ ਭੈ ਆਉਂਦਾ, ਡਰ ਆਉਂਦਾ ਹੈ। ਤਾਂ ਇਸ ਵਿਸ਼ੇ ਨੂੰ ਅਸੀਂ ਜਾਰੀ ਰੱਖਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।